ਦੀਦੀ।
ਹਾਂ।
ਚਾਹ ਸਾਰਿਆਂ ਦੀ ਬਣਾ ਲਾਂ ਕਿ ਆਪਣੇ ਜੋਗੀ ਧਰ ਲਾਂ?
ਆਪਣੇ ਜੋਗੀ ਹੀ ਧਰ ਲਾ ਹਲੇ, ਸਾਰਿਆਂ ਦੀ ਤਾਂ ਆਪਾਂ ਚੁੱਲ੍ਹੇ ਤੇ ਬਣਾਵਾਂਗੇ। ਜੇ ਉਹਨੂੰ ਪਤਾ ਲੱਗ ਗਿਆ ਆਪਣੇ ਵੱਡੇ ਨੂੰ ਵੀ ਗੈਸ ਤੇ ਇੰਨੀ ਚਾਹ ਬਣਾਈ ਆ, ਘਰੋਂ ਕੱਢ ਦੂਗਾ ਆਪਾਂ ਨੂੰ।
ਕੋਈ ਨਾ ਦੀਦੀ, ਕੁਛ ਨਹੀਂ ਹੁੰਦਾ ਹੈਗਾ। ਤੁਸੀਂ ਨਾ ਐਵੇਂ ਉਹ ਤੋਂ ਡਰਦੇ ਰਹਿੰਦੇ ਹੋ। ਨਾਲੇ ਮੈਂ ਨਹੀਂ ਉਹ ਤੋਂ ਡਰਦੀ, ਮੈਂ ਤਾਂ ਸਾਰੀ ਚਾਹ ਹੀ ਬਣਾ ਲਈ ਹੈਗੀ। ਫੇਰ ਫੇਰ ਵਾਰੀ-ਵਾਰੀ ਧਰਨੀ ਪਊਗੀ, ਉਸ ਤੋਂ ਚੰਗਾ ਨਾਲੇ ਹੁਣ ਸਾਰੇ ਆਉਣ ਤਾਂ ਵਾਲੇ ਹੀ ਆ, ਉਹ ਵੀ ਆਉਣ ਵਾਲਾ ਹੈਗਾ, ਇੱਕ ਵਾਰੀ ਫਾਹਾ ਵੜ ਦਿੰਨੇ ਆ।
ਚੱਲ ਠੀਕ ਆ, ਤੇਰੀ ਮਰਜ਼ੀ ਆ, ਜਿਵੇਂ ਮਰਜ਼ੀ ਕਰ ਲਾ। ਮੈਨੂੰ ਕੀ ਆ ਕੇ ਹੁਣ ਲੱਗ ਜੂ ਬੁੜ ਬੁੜ ਕਰਨ।
ਇੰਨਾ ਲੱਕੜਾਂ ਦਾ ਢੇਰ ਲਾ ਰੱਖਿਆ ਇਹਨਾਂ ਨੇ ਤਾਂ ਮਚਾਉਂਦੀਆਂ ਨਹੀਂ ਗੀਆਂ, ਗੈਸ ਤੇ ਦੱਬ ਦਿੱਤੀ ਹੈ ਇਹਨਾਂ ਨੇ। ਇਹ ਆਹ ਲਓ ਭਾਈ, ਲੱ- ਲੱਕੜਾਂ ਬਾਲਿਆ ਕਰੋ ਚੁੱਲ੍ਹੇ 'ਚ ਸਾਰਾ ਦਿਨ ਗੈਸ।
ਲੱਕੜਾਂ ਕਿੱਥੋਂ ਲਿਆਂਦੀਆਂ ਬਈ? ਲੱਕੜਾਂ ਪਈਆਂ ਸੀਗੀਆਂ ਘਰੇ ਕਿੰਨੀਆਂ।
ਤੇ ਫਿਰ ਤੁਸੀਂ ਇਹ ਤੇ ਕਿਉਂ ਨਹੀਂ ਰੋਟੀ ਪਾਣੀ ਬਣਾਉਂਦੇ ਚੁੱਲ੍ਹੇ ਤੇ?
ਇਹ ਕਿੱਥੋਂ ਲਿਆਂਦੀਆਂ ਨੇ ਅੱਧੀਆਂ ਮੱਚੀਆਂ ਜੀਆਂ?
ਤੇ ਅੱਧੀਆਂ ਮੱਛੀਆਂ ਤੁਸੀਂ ਰੂੜੀ ਤੇ ਸਿੱਟੀ ਜਾਂਦੇ ਰਹਿੰਦੇ ਹੋ ਬਾਲ ਬਾਲ ਕੇ ਇਹਨਾਂ ਨੂੰ।
ਬੂ ਮੈਂ ਮੱਚ ਜਾਂ, ਰੂੜੀ ਤੋਂ ਚੱਕ ਕੇ ਲਿਆਂਦੀਆਂ ਨੇ ਹੈ?
ਤੇ ਹੋਰ।
ਓਹੋ, ਤੇਰਾ ਵੀ ਬਸ ਸਰੇ ਹੀ ਪਿਆ ਗਾ ਜਮੀ।
ਆਓ ਦੇਖ ਲਓ ਭਾਈ, ਕਹੋ ਲੱਗੀ ਪਈ ਹੈ ਗੈਸ ਤੇ। ਤੇ ਆਹ ਭਾਈ ਗੈਸ ਕਿਉਂ ਬਾਲਿਆਗਾ?
ਲੈ ਬਈ, ਇਹਦੇ 'ਚ ਗੈਸ ਬਾਲਣ ਵਾਲੀ ਕਿਹੜੀ ਗੱਲ ਆ? ਹੁਣ ਚਾਹ ਤੁਸੀਂ ਵੀ ਤਾਂ ਕੇ ਪੀਣੀ ਸੀ ਤੇ ਅਸੀਂ ਵੀ ਪੀਣੀ ਸੀਗੀ।
ਭਾਈ ਚੁੱਲ੍ਹੇ ਤੇ ਬਣਾ ਲਾ ਕਰੋ, ਸਟੀਆਂ ਦਾ ਢੇਰ ਲਾਇਆ ਪਿਆ ਉਧਰ।
ਤੇ ਚੁੱਲ੍ਹੇ ਤੇ ਦੀਦੀ ਦਾਲ ਬਣਾਈ ਜਾਂਦੀ ਸੀ ਮੂੰਗੀ ਦੀ, ਮੈਂ ਕਿਹਾ ਚਲੋ।
ਉਹ ਭਾਈ ਦੂਜੇ ਖੁੰਝੇ 'ਚ ਚਾਰ ਇੱਟਾਂ ਦਾ ਹੋਰ ਚੁੱਲ੍ਹਾ ਬਣਾ ਲਓ, ਨੌ ਸੌ ਰੁਪਏ ਗੈਸ ਹੋਇਆ ਪਿਆ ਕਿ ਤਾਂ ਆਏ ਗਏ ਰਿਸ਼ਤੇਦਾਰਾਂ ਵਾਸਤੇ ਮਾੜਾ ਮੋਟਾ ਹੁੰਦਾ, ਐ ਨਹੀਂ ਹੁੰਦਾ ਇਹ।
ਬਾਈ ਮੇਰੀ ਗੱਲ ਸੁਣ ਲੈ, ਇੰਨੀ ਕੰਜੂਸੀ ਤੂੰ ਕਿਉਂ ਕਰਦਾ? ਮੈਨੂੰ ਦੱਸ ਦੇ, ਹਿੱਕ ਤੇ ਧਰ ਕੇ ਨਾਲ ਤਾਂ ਨਹੀਂ ਲੈ ਜਾਏਗਾ?
ਹਾਂ, ਐਂ ਬਣ ਜਾਂਦੇ, ਇਹਨੂੰ ਬੰਦ ਕਰੋ।
ਬੰਦ ਲੈ, ਮੇਰੀ ਗੱਲ ਸੁਣ ਲੈ, ਫਿਰ ਚਾਹ ਮੇਰੇ ਤੋਂ ਤਾਂ ਚੁੱਲ੍ਹੇ ਤੇ ਭਾਈ ਬਣਦੀ ਨਹੀਂ ਹੈਗੀ ਗੀ।
ਕੋਈ ਨਾ ਸੰਦੀਪ, ਮੈਂ ਬਣਾ ਦਿੰਨੀ ਆ ਚੁੱਲ੍ਹੇ ਤੇ ਕ- ਚਾਹ।
ਦੀਦੀ ਤੁਸੀਂ ਵੀ ਨਾ, ਤੁਸੀਂ ਮਾੜਾ ਮੋਟਾ ਬਾਈ ਨੂੰ ਕਹਿ ਵੀ ਸਕਦੇ ਹੋ ਵੀ ਐਂ ਥੋੜੀ ਹੁੰਦਾਗਾ, ਇਹ ਤਾਂ ਮੂੰਹ ਚੋਂ ਕੱਢਣ ਤੱਕ ਜਾਂਦਾ ਚੀਜ਼ ਅਗਲੇ ਦੇ। ਵੀ ਚਾਹ ਪਾਣੀ ਤਾਂ
ਚੱਲ ਕੋਈ ਨਾ।
ਇੱਥੇ ਭਾਈ।
ਚੱਲ ਕੋਈ ਨਾ।
ਇਹ ਤਾਂ ਰਿਸ਼ਤੇਦਾਰਾਂ ਵਾਸਤੇ ਲਿਆ ਕੇ ਦਿੱਤੀਆਂ ਸੀ ਵੀਹ ਰੁਪਈਆਂ ਦੀਆਂ ਵੀ ਕੋਈ ਉਹ ਪਾ ਲਓ, ਇਹ ਘਰਦਿਆਂ ਨੂੰ ਪੀਣ ਨੂੰ ਥੋੜੀ ਹੁੰਦੀਆਂ ਲੌਂਗ ਲੈਚੀਆਂ।
ਨਾ ਫੇਰ- ਲੈ ਸਾਡਾ ਸਾਡੇ ਕੀ ਮੂੰਹ ਨਹੀਂ ਲੱਗਿਆ? ਸਾਡਾ ਕੀ ਬਈ ਜੀ ਨਹੀਂ ਕਰਦਾ ਲੌਂਗ ਲੈਚੀਆਂ ਦੀ ਚਾਹ ਪੀਣ ਨੂੰ ਕਿ ਰਿਸ਼ਤੇਦਾਰ ਜ਼ਿਆਦਾ ਨੇੜੇ ਲੱਗਦੇ ਹੈਗੇ?
ਐ ਲੌਂਗ ਲੈਚੀਆਂ ਵਾਲੀਆਂ ਪੀ ਪੀ ਕੇ ਤੇ ਬਣ ਗਏ ਘਰ ਫਿਰ ਐਂ ਤਾਂ।
ਲੈ ਦੇਖ ਲੈ ਦੀਦੀ। ਬਸ ਤੁਹਾਡਾ ਤਾਂ ਨਾ ਜਮਾ ਸਰਿਆ ਹੀ ਪਿਆ।
ਚੱਲ ਕੋਈ ਨਾ।
ਮੈਂ ਤਾਂ ਜਿੱਦਣ ਦੀ ਆ ਘਰ ਚ ਪੈਰ ਪਾਇਆ ਨਾ, ਕਦੇ ਰੱਜ ਕੇ ਖਾ ਨਹੀਂ ਸਕੀ ਹੈਗੀ ਗੀ। ਆਪਦੇ ਮੇਰੇ ਪੇਕਿਆਂ ਦੇ ਘਰੇ ਪਤਾ ਕਿੰਨੀ ਸੌਖੀ ਸੀਗੀ।
ਚੱਲ ਕੋਈ ਨਾ।
ਉਹ ਭਾਈ ਐਂ ਰੱਜ ਕੇ ਖਾ ਕੇ ਆਹ ਤੁਸੀਂ ਹੁਣ ਗੈਸ ਬਾਲੀ ਜਾਂਦੇ ਹੋ, ਹੁਣ ਸੀ ਵਾਰ ਚਾਹ ਕਰਨ ਨੂੰ ਕੀ ਹੋ ਗਿਆ?
ਲੈ ਸਾਰੀ ਦੁਨੀਆ ਹੀ ਗਿਆਰਾਂ ਵਾਲੀ ਚਾਹ ਪੀਂਦੀ ਹੈਗੀ ਬਈ, ਤੇ ਜੇ ਆਪਾਂ ਪੀ ਲਾਂਗੇ ਫੇਰ ਕੀ ਹੋ ਜਾਊਗਾ? ਨਾਲੇ ਤੈਨੂੰ ਵੀਹ ਰੁਪਏ ਵਾਲੀ ਚਾਹ ਨਾਲ ਘਾਟਾ ਨਹੀਂ ਪੈਣ ਲੱਗਿਆਗਾ ਕਿਧਰੇ, ਨਹੀਂ ਤੇਰਾ ਐਂ ਖੰਡ ਚਾਹ ਮੁੱਕਦਾ ਹੈਗਾਗਾ।
ਕਿਵੇਂ ਘਰ ਬਣਿਆ ਤੈਨੂੰ ਕੀ ਪਤਾ ਹੈਗਾ? ਆਹ ਕੀ ਬਣਾ ਰੱਖਿਆ? ਲੈ ਦਾਦਾ ਲੈ ਕੇ ਆਇਆ ਸੀ ਸਰ, ਪਤਾ ਇਹਦੇ ਵਿੱਚ ਚੱਕ ਕੇ।
ਇਹ ਮੈਂ ਨਹੀਂ ਪਾਇਆ ਹੈਗਾ, ਇਹ ਦੀਦੀ ਨੇ ਨਾ ਮਸਾਲਾ ਕੁੱਟ ਕੇ ਤੜਕਾ ਲਾਉਣਾ ਸੀਗਾ ਦਾਲ ਨੂੰ।
ਤੇ ਹੁਣ ਆਦੇ ਪਾਉਂਗੇ ਮਸਾਲਿਆਂ 'ਚ?
ਤੇ ਫਿਰ ਸਰਦੀਆਂ 'ਚ ਤਾਂ ਇਹ ਜੇ ਕੋਈ ਉਹ ਬਣ- ਪ- ਪਾਉਣਾ ਹੀ ਪੈਂਦਾ, ਗਰਮ ਹੁੰਦਾ ਵੀ ਜ਼ੁਕਾਮ ਤੋਂ ਬੰਦਾ ਸਹੀ ਰਹਿੰਦਾ ਗਾ। ਆਪ ਹੀ ਤਾਂ ਉਦੋਂ।